ਹੋ ਗਿਆ। ਲਓ ਜੀ, ਮੁਰਥਲ ਵਾਲਾ ਨਾਕਾ ਸਭ ਤੋਂ ਵੱਡਾ ਦੱਸਿਆ ਜਾਂਦਾ ਸੀ, ਪੰਜਾਬ ਦੀ ਜਵਾਨੀ ਨੇ ਪੱਟ ਕੇ ਮਾਰਿਆ।
ਟਰੈਕਟਰ ਆ ਰਹੇ ਨੇ।
ਉਹ ਕਰ ਗਏ ਟਰੈਕਟਰ ਐਂਟਰ, ਕਹਿੰਦੇ ਪੰਦਰਾਂ ਕਿਲੋਮੀਟਰ ਦਾ ਜਾਮ ਹੈ। ਉਹ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬੜਾਈ ਹੋਰ ਬੜਾਈ।
ਬੋਲ ਤੂੰ, ਮੈਂ ਤੈਨੂੰ ਇੱਧਰ
ਪਹਿਲੀ ਵਾਰ ਲਾਈਵ ਆਏ ਆ, ਮੁਰਥਲ ਬੈਰੀਕੇਡ ਤੇ ਆਏ ਆ। ਆਹ ਦੇਖ ਲਓ, ਦੇਖ ਲਓ ਵੀਰੋ।
ਬੋਲੇ ਸੋ ਨਿਹਾਲ।
ਆਹ ਦੇਖ ਲਓ, ਦੇਖ ਲਓ ਬਾਈ, ਪਹਿਲੀ ਵਾਰ ਪਹਿਲੀ ਵਾਰ ਲਾਈਵ ਆਏ ਆ, ਪਹਿਲੀ ਵਾਰ। ਮੁਰਥਲ ਨਾਕਾ ਸਭ ਤੋਂ ਵੱਡਾ ਦੱਸਿਆ ਜਾਂਦਾ ਸੀ, ਪੰਜਾਬ ਦੀ ਜਵਾਨੀ ਖੜ ਗਈ ਇਹਨਾਂ ਦੇ ਹਿੱਕਾਂ ਤੇ ਟਰੈਕਟਰ ਲੈ ਕੇ, ਪੰਦਰਾਂ ਕਿਲੋਮੀਟਰ ਦਾ ਜਾਮ ਖਲਾਤਾ। ਆ ਸਭ ਤੋਂ ਵੱਡਾ ਬੈਰੀਕੇਡ ਮੰਨਿਆ ਜਾਂਦਾ ਸੀ, ਸਭ ਤੋਂ ਵੱਡਾ। ਇੱਧਰ ਵੇਖੋ ਸਾਡੀ ਹਾਲਤ, ਅਸੀਂ ਥੋੜਾ ਜਿਹਾ ਯੋਗਦਾਨ ਪਾਇਆ, ਥੋੜਾ ਜਿਹਾ। ਆਹ ਦੇਖ ਲਓ, ਆਹ ਪੁਲਿਸ ਖੜੀ ਆ, ਆਹ ਦੇਖ ਲਓ ਤੁਹਾਡੇ ਸਾਹਮਣੇ, ਆਹ ਦੇਖੋ, ਆਹ ਕੱਢਤਾ, ਆਹ ਸਿੰਘਾਂ ਨੇ ਕੱਢਤਾ।
ਬੋਲੇ ਸੋ ਨਿਹਾਲ।
ਆਹ ਲੈ ਗਏ, ਲੈ ਗਏ, ਦਿੱਲੀਏ ਆ ਗਏ, ਉਹ ਦਿੱਲੀਏ ਆ ਗਏ, ਤੇਰੀ ਹਿੱਕ ਤੇ ਚੜਨਗੇ ਜੱਟ, ਤੇਰੀ ਹਿੱਕ ਤੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਓ ਬਾਈ, ਗਲੇ ਖਰਾਬ ਹੋ ਗਏ ਸਾਡੇ। ਓ ਸ਼ੇਅਰ ਕਰੋ, ਸ਼ੇਅਰ ਆ। ਪੰਜਾਬ ਦੀ ਜਵਾਨੀ ਆਉਂਦਾ ਇੱਕ ਹੋਰ ਬੱਬਰ ਸ਼ੇਰ ਖਿੱਚੀ। ਓਏ ਪੰਜਾਬ ਨੂੰ ਡੱਕ ਦੇ, ਡੱਕ ਕੇ ਦਿਖਾਉਣ ਪੰਜਾਬ ਨੂੰ। ਆਓ ਆਉਂਦੇ ਜੱਟ ਆ, ਦੂਰ ਨਹੀਂ ਦਿੱਲੀ, ਪੱਚੀ ਕਿਲੋਮੀਟਰ ਆ ਇੱਥੋਂ ਸਿਰਫ। ਓਏ ਮੋਦੀ ਸਰਕਾਰ ਦੇ ਆ ਵੇਖ ਲਓ ਟਟਪੂੰਜੀਏ ਖੜੇ, ਆਹ ਖੜੀ ਆ ਸਾਰੀ, ਇੱਕ ਤਮਾਸ਼ਾ ਦੇਖਦੇ ਪਏ ਨੇ। ਕੋਈ ਵਸ ਨਹੀਂ ਚੱਲਿਆ ਪੰਜਾਬ ਅੱਗੇ ਇਹਨਾਂ ਦਾ, ਕੋਈ ਵਸ ਨਹੀਂ ਚੱਲਿਆ। ਉਹ ਸ਼ੇਅਰ ਕਰੀ ਚੱਲੋ ਮੇਰੇ ਵੀਰੋ, ਸ਼ੇਅਰ। ਆ ਆਪਣਾ ਮਨਿੰਦਰ ਬਾਈ ਸਵੇਰ ਦੇ ਚਾਰ ਵਜੇ ਤੋਂ ਇੱਥੇ ਬੈਰੀਕੇਡ ਹਟਾਉਂਦੇ ਆ। ਹਰਜਿੰਦਰ ਵੀਰਾ ਆਪਣਾ ਆ, ਗੁਰੂ ਕੇ ਲੰਗਰ, ਉਹ ਆ ਪੰਜਾਬ ਹੈ ਸਾਡਾ, ਆ ਪੰਜਾਬ। ਉਹ ਲੰਗਰਾਂ ਦੀ ਸੇਵਾ ਨਾਲ ਦੀ ਨਾਲ ਜਾਊਗੀ। ਉਹ ਮੋਦੀਆ ਗਲਤ ਪੰਗਾ ਲੈ ਲਿਆ, ਉਹ ਮੋਦੀਆ ਤੇਰੀ ਕਬਰ ਪੁੱਟਣ ਆ ਗਏ ਓ ਜੱਟ।
ਮੌਤ ਆਊਗੀ।
ਆਓ ਜਾਂਦੇ ਬੱਬਰ ਸ਼ੇਰ ਪੰਜਾਬ ਦੇ। ਆ ਆ ਇੰਨਾ ਬੈਰੀਕੇਡ ਬਣਾਉਣ ਲੱਗਿਆ ਇਹਨਾਂ ਨੇ ਕਰੇਨਾਂ ਲਿਆਂਦੀਆਂ, ਕਰੇਨਾਂ, ਤੇ ਪੰਜਾਬ ਦੇ ਜੱਟਾਂ ਨੇ ਸਵੇਰ ਤੋਂ ਹੱਥਾਂ ਦੇ ਨਾਲ, ਹੱਥਾਂ ਦੇ ਨਾਲ ਪੱਟਿਆ, ਹੱਥਾਂ ਦੇ ਨਾਲ।
ਬਾਈ, ਇਹਦੇ 'ਚ ਕੋਈ ਮਾਣ ਨਹੀਂ, ਇਹ ਪੰਜਾਬ ਹੈ, ਪੰਜਾਬ। ਆਓ ਜਾਂਦੇ, ਆਓ ਜਾਂਦੇ। ਓ ਲਾ ਲਓ ਜ਼ੋਰ, ਓ ਲਾ ਲਓ ਜ਼ੋਰ, ਤੁਸੀਂ ਲਾ ਲਓ, ਓ ਲਾ ਲਓ ਜ਼ੋਰ। ਉਹ ਟਿੱਪਰ ਇਹਨਾਂ ਨੇ ਖਿਲਾਰੇ ਸੀ ਮਿੱਟੀ ਦੇ ਭਰ ਕੇ ਵੀ ਧੱਕਾ ਲਾ ਕੇ ਨਹੀਂ ਸ- ਖਾਲੀ ਹੋਣੇ, ਉਹ ਉਹਨਾਂ ਨੂੰ ਆਪ ਹੀ ਤੋਰਨੇ ਪੈ ਗਏ। ਉਹ ਤਮਾਸ਼ਾ ਵੇਖਦੀ ਖੜੀ ਪੁਲਿਸ। ਮੋਦੀਆ ਕਰ ਲੈ ਤਿਆਰੀ ਤੇ ਮੋਦੀ ਭਗਤ ਵੀ ਕਰ ਲੈਣ ਤਿਆਰੀ, ਚੜਨਗੇ ਹਿੱਕ ਤੇ। ਆਓ ਆਉਂਦੇ ਜੱਟਾਂ ਦੇ ਜਹਾਜ਼, ਆਓ ਜਾਂਦੇ ਹੀ। ਲੈਣ ਵੇਖ ਲਓ ਵੀਰੋ, ਮੁਰਥਲ ਤੋਂ ਲੈ ਕੇ ਕਰਨਾਲ ਤੋਂ ਪਿੱਛੋਂ ਤੱਕ ਟਰੈਕਟਰ ਖੜਾ ਹੈ। ਦਸ ਹਜ਼ਾਰ ਦੀ ਸੰਖਿਆ ਤੋਂ ਉੱਤੇ ਸਾਧਨ ਹੈ, ਦਸ ਲੱਖ ਬੰਦਾ ਹੈ। ਵੀਰੇ, ਮੈਂ ਤਾਂ ਬੋਲਦਾ ਮੈਂ ਖੁਸ਼ੀ ਹੋਈ ਸਭ ਤੋਂ ਵੱਧ ਅੱਜ ਇੱਥੇ ਖੜਿਆ ਇੱਥੇ। ਆਓ ਆਉਂਦੇ ਬੱਬਰ ਸ਼ੇਰ, ਸਾਰੀ ਰਾਤ ਸੜਕਾਂ ਤੇ ਕੱਟੀ, ਹੁਣ ਦਿੱਲੀ ਦੇ ਵਿੱਚ ਕੱਟਣਗੇ ਜਾ ਕੇ ਦਿੱਲੀ 'ਚ। ਆਓ ਆਉਂਦੀਆਂ ਗੱਡੀਆਂ, ਓ ਬੱਲੇ, ਕੱਢ ਤੇ ਧਮੱਕੜ। ਉਹ ਬਸ ਵੀਰੇ, ਸਾਡਾ ਹੁਣ ਲਾਈਵ ਬੰਦ ਹੋਊਗਾ, ਕਿੱਥੋਂ ਹੋਊਗਾ ਇਹ ਪਤਾ ਨਹੀਂ। ਉਹ ਸੇਵ ਸੇਵ।
ਐਂਡ ਨਾ।
ਐਂਡ ਨਾ।